ਹੈਲੋ ਦੋਸਤੋ, ਮੈਂ ਲਖਵੀਰ ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ 8ਵੀਂ ਕਲਾਸ ਦੀ geometrical drawing ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ।
ਪ੍ਰਸ਼ਨ 30, ਇੱਕ ਚੱਕਰ ਖਿੱਚਣਾ ਜੋ ਦੋ ਅਸਮਾਨਾਂਤਰ ਰੇਖਾਵਾਂ AB ਅਤੇ BC ਨੂੰ ਛੋਹੇ ਅਤੇ BC ਰੇਖਾ ਵਿੱਚ ਦਿੱਤੇ ਹੋਏ ਬਿੰਦੂ P ਦੇ ਵਿੱਚ ਦੀ ਲੰਘੇ। ਇਹਦੇ ਵਾਸਤੇ ਅਸੀਂ ਸਭ ਤੋਂ ਪਹਿਲਾਂ ਦੋ ਰੇਖਾਵਾਂ ਲੈ ਲਾਂਗੇ, AB ਤੇ BC। ਪਹਿਲਾਂ ਅਸੀਂ BC ਰੇਖਾ ਲਵਾਂਗੇ, ਫਿਰ ਅਸੀਂ AB ਰੇਖਾ ਲਵਾਂਗੇ। ਹੁਣ ਅਸੀਂ BC ਰੇਖਾ ਦੇ ਉੱਪਰ ਆਪਣੀ ਮਰਜ਼ੀ ਨਾਲ ਇੱਕ ਬਿੰਦੂ P ਲੈ ਲਾਂਗੇ ਅਤੇ ਬਿੰਦੂ P ਦੇ ਉੱਪਰੋਂ ਅਸੀਂ ਲੰਬ ਚੱਕਾਂਗੇ। ਲੰਬ ਖਿੱਚਣ ਦੇ ਲਈ ਆਪਾਂ ਪਹਿਲਾਂ ਚਾਪ ਲਗਾ ਲਾਂਗੇ, ਫਿਰ ਇਸ ਚਾਪ ਨੂੰ ਅਸੀਂ ਇੱਥੇ ਕੱਟ ਦਾਂਗੇ ਤੇ ਅਗਲੀ ਵਾਰ ਅੱਗੇ ਕੱਟ ਦਾਂਗੇ। ਤੇ ਫਿਰ ਇੱਥੋਂ ਹੀ ਅਸੀਂ ਇਹਨੂੰ ਵੀ ਕੱਟ ਲਾਂਗੇ। ਇਸ ਰੇਖਾ ਨੂੰ ਮਿਲਾ ਕੇ ਅੱਗੇ ਵਧਾ ਦਾਂਗੇ। ਉਸ ਤੋਂ ਬਾਅਦ ਜਿਹੜਾ ਸਾਡਾ ਆਹ ਵਾਲਾ ਕੋਣ ਆ ABC, ਇਹਦਾ ਅਸੀਂ ਅੱਧ ਕਰਨਾ। ਅੱਧ ਕਰਨ ਵਾਸਤੇ ਅਸੀਂ ਜਿੰਨੀ ਮਰਜ਼ੀ ਪ੍ਰਕਾਰ ਖੋਲ੍ਹ ਕੇ B ਤੇ ਰੱਖ ਕੇ ਇੱਕ ਚਾਪ ਲਗਾ ਲਾਂਗੇ। ਫਿਰ ਜਿੱਥੇ ਚਾਪ ਇਹਨਾਂ ਲਾਈਨਾਂ ਨੂੰ ਕੱਟਦੀ ਹੈ ਉੱਥੇ ਰੱਖ ਕੇ ਅੱਗੇ ਹੋਰ ਚਾਪ ਲਗਾ ਲਾਂਗੇ। ਜਿੱਥੇ ਦੋਨੋਂ ਚਾਪਾਂ ਕੱਟਦੀਆਂ ਨੇ ਉਸ ਬਿੰਦੂ ਨੂੰ ਅਸੀਂ B ਦੇ ਨਾਲ ਮਿਲਾ ਦਾਂਗੇ। ਜਿੱਥੇ ਦੋਨੋਂ ਰੇਖਾਵਾਂ ਕੱਟਦੀਆਂ ਨੇ ਉਸ ਬਿੰਦੂ ਦਾ ਨਾਮ ਅਸੀਂ ਰੱਖ ਦਾਂਗੇ O।
ਅਤੇ O ਤੇ ਰੱਖ ਕੇ ਅਸੀਂ P ਜਿੰਨੀ ਪ੍ਰਕਾਰ ਖੋਲਾਂਗੇ ਤੇ ਚੱਕਰ ਲਗਾਵਾਂਗੇ। ਜੇ ਸਾਡਾ ਇਹ ਚੱਕਰ ਸਹੀ ਨਹੀਂ ਆ ਰਿਹਾ, ਮਤਲਬ ਇਧਰੋਂ ਇਹ P ਦੇ ਵਿੱਚ ਹੀ ਲੰਘ ਰਿਹਾ ਪਰ ਇਧਰੋਂ ਰੇਖਾ ਨੂੰ ਕੱਟ ਰਿਹਾ, ਤਾਂ ਇਹਦਾ ਮਤਲਬ ਸਾਡਾ ਜ਼ਿਆਦਾ ਲੰਬ ਜਾਂ ਫਿਰ ਜਿਹੜਾ ਮੱਧ ਵਾਲੀ ਰੇਖਾ ਆ ਇਹਦੇ ਵਿੱਚੋਂ ਕੁਛ ਨਾ ਕੁਛ ਗਲਤ ਆ। ਇਸ ਕਰਕੇ ਪਹਿਲਾਂ ਆਪਾਂ ਇੱਕ ਵਾਰ ਲੰਬ ਨੂੰ ਚੈੱਕ ਕਰ ਲਾਂਗੇ, ਲੰਬ ਨੂੰ ਢਾਹ ਕੇ ਦੁਬਾਰਾ ਲਗਾ ਲਾਂਗੇ ਅਤੇ ਫਿਰ ਆਪਾਂ ਜਿਹੜੀ ਸਾਡੀ ਆਹ ਵਾਲੀ ਰੇਖਾ ਇਹਦਾ ਅੱਧ ਵੀ ਦੁਬਾਰਾ ਕਰ ਸਕਦੇ ਹਾਂ ਚੈੱਕ ਕਰਕੇ। ਇਸ ਤਰ੍ਹਾਂ ਜੇ ਕੋਈ ਰੇਖਾ ਲੱਗੀ ਹੋਵੇ ਤੇ ਜੇ ਅਸੀਂ ਉਹਨੂੰ ਇਰੇਜ਼ ਕਰਨਾ ਹੋਵੇ ਤਾਂ ਅਸੀਂ ਐਵੇਂ ਕੋਈ ਰਫ ਪੇਪਰ ਲੈ ਸਕਦੇ ਹਾਂ, ਉਹਦੇ ਬਿਲਕੁਲ ਕੋਲ ਰੱਖ ਲਓ ਤੇ ਫਿਰ ਜਿਹੜਾ ਪੇਪਰ ਦਾ ਐਜ ਆ ਉਹਦੇ ਨਾਲ ਨਾਲ ਇੱਦਾਂ ਇਰੇਜ਼ ਕਰ ਦਿਓ, ਤਾਂ ਜਿਹੜਾ ਸਾਡਾ ਬਾਕੀ ਰੇਖਾਵਾਂ ਨੇ ਉਹ ਇਰੇਜ਼ ਨਹੀਂ ਹੋਣਗੀਆਂ, ਸਿਰਫ ਜਿਹੜੀ ਰੇਖਾ ਅਸੀਂ ਇਰੇਜ਼ ਕਰਨੀ ਉਹ ਇਰੇਜ਼ ਹੋ ਜੂਗੀ। ਫਿਰ ਅਸੀਂ ਇਹਦਾ ਦੁਬਾਰਾ ਅੱਧ ਕਰ ਲਾਂਗੇ। ਇਸ ਰੇਖਾ ਨੂੰ ਅਸੀਂ ਡਾਟਡ ਮਾਰਕ ਕਰ ਦਾਂਗੇ। ਜਿੱਥੇ ਇਹ ਲੰਬ ਨੂੰ ਕੱਟੂਗੀ ਉਸ ਜਗ੍ਹਾ ਤੇ ਅਸੀਂ O mark ਕਰ ਦਾਂਗੇ। ਫਿਰ ਅਸੀਂ O ਤੋਂ P ਜਿੰਨੀ ਪ੍ਰਕਾਰ ਖੋਲ ਕੇ ਚੱਕਰ ਲਗਾ ਦਾਂਗੇ। ਦੋਸਤੋ, ਵੈਸੇ ਤਾਂ ਇਹ ਚੱਕਰ ਬਿਲਕੁਲ ਸਹੀ ਲੱਗਣਾ ਚਾਹੀਦਾ, ਪਰ ਜੇ ਮਾੜਾ ਮੋਟਾ ਫਰਕ ਪੈ ਜਾਂਦਾ ਤਾਂ ਕੋਈ ਗੱਲ ਨਹੀਂ। ਜੇ ਜ਼ਿਆਦਾ ਫਰਕ ਪੈ ਜਾਂਦਾ ਤਾਂ ਸਾਨੂੰ ਆਪਣਾ ਲੰਬ ਜਾਂ ਤੇ ਫਿਰ ਅੱਧ ਉਹਨੂੰ ਜਾਂਚ ਲੈਣਾ ਚਾਹੀਦਾ ਵੀ ਉਹਨਾਂ ਚੋਂ ਕਿਸੇ ਦੇ ਵਿੱਚ ਜ਼ਿਆਦਾ ਫਰਕ ਤਾਂ ਨਹੀਂ ਹੈਗਾ। ਇਸ ਤਰ੍ਹਾਂ ਨਾਲ ਸਾਨੂੰ ਇੱਕ ਚੱਕਰ ਮਿਲ ਜਾਵੇਗਾ ਜਿਹੜਾ ਬਿੰਦੂ P ਦੇ ਵਿੱਚੋਂ ਲੰਘਦਾ ਤੇ ਰੇਖਾ AB ਅਤੇ BC ਨੂੰ ਛੂੰਹਦਾ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ।